lawrence bishnoi ਦੀ ਜੇਲ੍ਹ ਇੰਟਰਵਿਊਜ਼ ਨੂੰ ਲੈ ਕੇ ਕਈ ਸਵਾਲ ਚੁੱਕੇ ਗਏ ਸੀ, ਪਰ ਉਹਦੇ ਤੇ ਹੁਣ ਜਵਾਬ ਸਾਹਮਣੇ ਆ ਰਿਹਾ। ਇੱਕ ਰਿਪੋਰਟ ਜਿਹੜੀ ਐਸਆਈਟੀ ਬਣਾ ਰਹੀ ਸੀ, ਸਪੈਸ਼ਲ ਟੀਮ ਸੈੱਟ ਕੀਤੀ ਜਾਂਦੀ ਹੈ, ਉਸ ਟੀਮ ਵੱਲੋਂ ਜਾਂਚ ਕੀਤੀ ਜਾ ਰਹੀ ਹੁੰਦੀ ਹੈ ਕਿ ਆਖਿਰਕਾਰ ਇੰਟਰਵਿਊਜ਼ ਪੰਜਾਬ ਦੀ ਜੇਲ੍ਹਾਂ ਦੇ ਵਿੱਚ ਹੋਈ ਹੈ ਜਾਂ ਫਿਰ ਕਿਤੇ ਹੋਰ, ਤੇ ਉਸ ਉੱਤੇ ਹੁਣ ਆਖਿਰਕਾਰ ਰਿਪੋਰਟ ਬਣਾ ਲਈ ਗਈ ਹੈ। ਐਸਆਈਟੀ ਵੱਲੋਂ ਉਹ ਰਿਪੋਰਟ ਜਿਹੜੀ ਹੈ ਅੱਗੇ ਪੰਜਾਬ ਸਰਕਾਰ ਦੇ ਮੁੱਖ ਸਕੱਤਰ ਨੂੰ ਸੌਂਪ ਦਿੱਤੀ ਗਈ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਰਿਪੋਰਟ ਨੂੰ ਹਾਈ ਕੋਰਟ ਤੱਕ ਵੀ ਲਿਜਾਇਆ ਜਾਵੇਗਾ, ਕਿਉਂਕਿ ਹਾਈ ਕੋਰਟ ਨੇ ਵੱਡੇ ਸਵਾਲ ਚੁੱਕੇ ਸੀ ਇਸ ਮਾਮਲੇ ਤੇ, ਜਾਂਚ ਦੇ ਸਵਾਲ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਵਾਬ ਦੀ ਮੰਗ ਕੀਤੀ ਗਈ ਸੀ ਪੰਜਾਬ ਸਰਕਾਰ ਵੱਲੋਂ। ਪਰ ਆਖਿਰਕਾਰ ਹੁਣ ਰਿਪੋਰਟ ਬਣ ਗਈ ਹੈ ਔਰ ਇਸ ਰਿਪੋਰਟ ਨੂੰ ਹੁਣ ਅੱਗੇ ਲਿਜਾਉਣ ਦੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਰਿਪੋਰਟ ਖਾਸ ਕਰਕੇ ਉਸ ਸਮੇਂ ਸਾਹਮਣੇ ਆਈ ਹੈ ਔਰ ਇਸ ਦੇ ਉੱਤਰ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਇਹ ਇੰਟਰਵਿਊਜ਼ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਨਹੀਂ ਹੋਈ ਸੀ। ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਇੰਟਰਵਿਊਜ਼ ਹੋਣ ਦੀ ਗੱਲ ਸਿਰੇ ਤੋਂ ਨਾਕਾਰ ਦਿੱਤੀ ਗਈ ਹੈ। ਜਾਂਚ ਟੀਮ ਨੇ ਇਹ ਫੈਸਲਾ ਕੀਤਾ ਹੈ ਕਿ ਇਹ ਇੰਟਰਵਿਊਜ਼ ਪੰਜਾਬ ਦੀਆਂ ਜੇਲ੍ਹਾਂ ਵਿੱਚ ਨਹੀਂ ਹੋਈਆਂ ਸੀ, ਸਗੋਂ ਕਿਤੇ ਹੋਰ ਹੋਈਆਂ ਸੀ ਔਰ ਇਸ ਜਵਾਬ ਨੂੰ ਜਲਦ ਹਾਈ ਕੋਰਟ ਦੇ ਵਿੱਚ ਦਾਇਰ ਕੀਤੇ ਜਾਣ ਦੀ ਗੱਲ ਵੀ ਆਖੀ ਗਈ ਹੈ। ਫਿਲਹਾਲ ਮੁੱਖ ਸਕੱਤਰ ਨੂੰ ਇਹ ਰਿਪੋਰਟ ਸੌਂਪੀ ਗਈ ਹੈ। ਇੱਥੋਂ ਤੱਕ ਇਹ ਵੀ ਦੱਸ ਦਈਏ ਕਿ ਇਹ ਰਿਪੋਰਟ ਸਪੈਸ਼ਲ ਡੀਜੀਪੀ ਕੁਲਦੀਪ ਸਿੰਘ ਔਰ ਨਾਲ ਦੀ ਨਾਲ ਏਡੀਜੀਪੀ ਜੇਲ੍ਹਾਂ ਦੇ ਵੱਲੋਂ ਸੌਂਪੀ ਗਈ ਹੈ ਪੰਜਾਬ ਸਰਕਾਰ ਦੇ ਮੁੱਖ ਸਕੱਤਰ ਨੂੰ। ਹੁਣ ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਇਹ ਰਿਪੋਰਟ ਖਾਸ ਕਰਕੇ ਉਸ ਸਮੇਂ ਆਈ ਹੈ ਜਦੋਂ ਇੱਕ ਪਾਸੇ ਜੱਗੂ ਭਗਵਾਨਪੁਰੀਆ ਤੇ ਦੂਜੇ ਪਾਸੇ lawrence bishnoi ਦੇ ਵਕੀਲਾਂ ਨੇ ਮਾਨਸਾ ਦੀ ਅਦਾਲਤ ਦੇ ਵਿੱਚ ਇਹ ਅਪੀਲ ਪਾਈ ਹੈ, ਅਰਜ਼ੀ ਪਾਈ ਹੈ ਕਿ ਉਹ Sidhu Moosewala ਕਤਲकांਡ ਦੇ ਵਿੱਚ ਸ਼ਾਮਿਲ ਨਹੀਂ ਸੀ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ ਤੇ ਉਹਨਾਂ ਨੂੰ ਇਸ ਦੇ ਵਿੱਚੋਂ ਰਿਹਾ ਕੀਤਾ ਜਾਵੇ। ਰਿਹਾ ਦੀ ਮੰਗ, ਰਿਹਾਈ ਦੀ ਮੰਗ ਜਿਹੜੀ ਕਰਦੇ ਨਜ਼ਰ ਆ ਰਹੇ ਨੇ ਦੋਵੇਂ ਮੁਲਜ਼ਮਾਂ ਦੇ ਵਕੀਲ, ਇੱਕ ਪਾਸੇ ਮਸ਼ਹੂਰ ਗੈਂਗਸਟਰ lawrence bishnoi ਹੈ, ਜਦਕਿ ਦੂਜੇ ਪਾਸੇ ਜੱਗੂ ਭਗਵਾਨਪੁਰੀਆ। ਦੋਵਾਂ ਦੇ ਵਕੀਲਾਂ ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ ਇਹ ਅਰਜ਼ੀ ਪਾਈ ਸੀ ਮਾਨਸਾ ਦੀ ਅਦਾਲਤ ਦੇ ਵਿੱਚ। ਖੈਰ, ਇਸ ਮਾਮਲੇ ਨੂੰ ਲੈ ਕੇ ਪੰਜ ਜਨਵਰੀ ਨੂੰ ਤਰੀਕ ਮਿੱਥੀ ਗਈ ਹੈ। ਸੁਣਵਾਈ ਜਦੋਂ ਇਸ ਗੱਲ ਦੀ ਹੋਵੇਗੀ ਉਹ ਬਾਅਦ ਦੀ ਗੱਲ ਹੈ, ਪਰ ਫਿਲਹਾਲ ਐਸਆਈਟੀ ਵੱਲੋਂ ਜ਼ਰੂਰ ਇੱਕ ਰਿਪੋਰਟ ਬਣਾ ਦਿੱਤੀ ਗਈ ਹੈ ਜਿਹੜੀ ਪੰਜਾਬ ਸਰਕਾਰ ਦੇ ਮੁੱਖ ਸਕੱਤਰ ਨੂੰ ਸੌਂਪ ਦਿੱਤੀ ਗਈ ਹੈ। ਉਹਦੇ ਵਿੱਚ ਸਾਫ਼ ਲਿਖਿਆ ਹੈ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਇੰਟਰਵਿਊਜ਼ ਨਹੀਂ ਹੋਈਆਂ ਸੀ। lawrence bishnoi ਦੀਆਂ ਇੰਟਰਵਿਊਜ਼ ਇਸੇ ਸਾਲ ਮਾਰਚ ਮਹੀਨੇ ਦੇ ਵਿੱਚ ਦੋ ਦਿਨਾਂ ਦੇ ਵਿੱਚ ਹੁੰਦੀ ਹੈ, ਇੱਕ ਤਾਂ ਚੌਦਾਂ ਮਾਰਚ, ਇੱਕ ਸਤਾਰਾਂ ਮਾਰਚ, ਦੋ ਇੰਟਰਵਿਊਜ਼ ਸਾਹਮਣੇ ਆਉਂਦੀਆਂ ਨੇ ਜਿਸ ਦੇ ਵਿੱਚ Sidhu Moosewala ਕਤਲकांਡ ਨੂੰ ਲੈ ਕੇ ਵੱਡੀਆਂ ਗੱਲਾਂ ਕਰਦਾ ਨਜ਼ਰ ਆਉਂਦਾ ਹੈ lawrence bishnoi, ਜਿਸ ਦੇ ਵਿੱਚ ਸਾਫ਼ ਕਹਿੰਦਾ ਆ ਕਿ Sidhu Moosewala ਨੂੰ ਕਤਲ ਕਿਉਂ ਕੀਤਾ ਗਿਆ, ਇਸ ਗੱਲ ਦਾ ਜਵਾਬ ਦਿੱਤਾ ਜਾਂਦਾ ਹੈ। ਸਿੱਧੂ ਮੂਸੇਵਾਲੇ ਦੇ ਕਤਲ ਦੇ ਪਿੱਛੇ ਆਖਿਰ ਕਾਰਨ ਕੀ ਸੀ ਇਹ ਦੱਸਿਆ ਜਾਂਦਾ ਹੈ, ਲੌਜਿਸਟਿਕਸ ਕਿੰਨੇ ਬਣਾਏ, ਕਿਸ ਤਰ੍ਹਾਂ ਹਥਿਆਰ ਆਏ, ਹਰ ਜਾਣਕਾਰੀ lawrence bishnoi ਨੇ ਸਾਂਝੀ ਕੀਤੀ ਸੀ ਇਸ ਨਿੱਜੀ ਚੈਨਲ ਦੇ ਉੱਤੇ। ਖੈਰ, ਉਹਦੇ ਵਿੱਚ ਹੁਣ ਇਹ ਤਾਂ ਕਲੀਅਰ ਕਰ ਦਿੱਤਾ ਗਿਆ ਕਿ ਇਹ ਇੰਟਰਵਿਊਜ਼ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਨਹੀਂ ਹੋਈਆਂ ਸੀ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਨਹੀਂ ਹੋਈਆਂ ਸੀ, ਇਹ ਐਸਆਈਟੀ ਦੀ ਰਿਪੋਰਟ ਕਹਿੰਦੀ ਹੈ ਔਰ ਜਲਦ ਤੋਂ ਜਲਦ ਹਾਈ ਕੋਰਟ ਦੇ ਵਿੱਚ ਸੌਂਪੇ ਜਾਣ ਦੀ ਗੱਲ ਵੀ ਕੀਤੀ ਜਾ ਰਹੀ ਹੈ। ਦੂਜੇ ਪਾਸੇ ਰਿਹਾਈ ਦੀ ਅਰਜ਼ੀ ਹੈਗੀ ਹੈ, ਇਹ ਰਿਹਾਈ ਦੀ ਅਰਜ਼ੀ ਹੁਣ ਕੀ ਗੁੱਲ ਖਿਲਾਵੇਗੀ ਆਉਣ ਵਾਲੇ ਸਮੇਂ ਦੇ ਵਿੱਚ। ਪੰਜ ਤਰੀਕ ਦੀ ਤਰੀਕ ਮਿੱਥੀ ਗਈ ਹੈ, ਪੰਜ ਜਨਵਰੀ ਮਿੱਥੀ ਗਈ ਹੈ, ਜਦੋਂ ਇਸ ਉੱਤੇ ਸੁਣਵਾਈ ਕੀਤੀ ਜਾਵੇਗੀ ਮਾਨਸਾ ਅਦਾਲਤ ਦੇ ਵਿੱਚ, ਔਰ ਕੀ ਸੁਣਵਾਈ ਹੁੰਦੀ ਹੈ ਅਦਾਲਤ ਦੇ ਵਿੱਚ ਇਹ ਵੇਖਣਾ ਹੋਵੇਗਾ। ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.